ਪੁਰਤਗਾਲ ਦੇ ਸ਼ਹਿਰ ਲਿਸਬਨ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਲੋਕਾਂ ਨੇ ਪਿਛਲੇ ਸਾਲ ਤੋਂ ਵੱਧ ਇਕੱਠ ਕਰਕੇ ਸਾਬਤ ਕਰ ਦਿੱਤਾ ਕਿ ਪੁਰਤਗਾਲ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਬੇਸ਼ੱਕ ਉਹ ਪੁਰਤਗਾਲ ਵਿੱਚ ਵੱਖ-ਵੱਖ ਜਗ੍ਹਾ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ, ਪਰੰਤੂ ਪੂਰੇ ਪੁਰਤਗਾਲ ਵਿੱਚ ਸਭ ਤੋਂ ਵੱਡਾ ਪ੍ਰੋਗਰਾਮ ਹੁੰਦਾ ਹੈ, ਜਿਸ ਵਿੱਚ ਪੂਰੇ ਯੂਰਪ ਤੋਂ ਇਲਾਵਾ ਇੰਗਲੈਂਡ ਤੋਂ ਵੀ ਲੋਕ ਸ਼ਾਮਲ ਹੁੰਦੇ ਨੇ। ਬਲਵਿੰਦਰ ਮਿੰਟੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਮੌਕੇ ਵੀ ਇੰਗਲੈਂਡ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀ ਸੰਗਤ ਨੇ ਭਾਗ ਲਿਆ ਹੈ। ਗੁਰਪ੍ਰੀਤ ਕਲਸੀ ਅਤੇ ਮਲਕੀਤ ਬਵੇਲੀ ਨੇ ਆਪਣੇ ਸਾਥੀਆਂ ਸਮੇਤ ਕੀਰਤਨ ਅਤੇ ਸ਼ਬਦ ਗਾ ਕੇ ਸੰਗਤਾਂ ਨੂੰ ਜੋੜੀ ਰੱਖਿਆ। ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਆਏ ਲਖਵਿੰਦਰ ਬਸਰਾ ਨੇ ਸੰਬੋਧਨ ਕਰਦੇ ਹੋਏ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦੇ ਹੋਏ ਲੋੜ ਪੈਣ ਤੇ ਨਾਲ ਖੜਨ ਦਾ ਭਰੋਸਾ ਵੀ ਦਿੱਤਾ ਹੈ। ਮਸ਼ੀਨਰੀ ਗਾਇਕ ਕਮਲ ਤਲਣ ਅਤੇ ਮਨਜੀਤ ਕਰਾੜੀ ਨੇ ਮਸ਼ੀਨਰੀ ਗੀਤ ਗਾ ਕੇ ਸੰਗਤਾਂ ਵਿੱਚ ਨਵਾਂ ਜੋਸ਼ ਭਰ ਦਿੱਤਾ ਹੈ। ਪ੍ਰੋਗਰਾਮ ਵਿੱਚ ਸੇਵਾ ਕਰਨ ਵਾਲੇ ਸਾਰੇ ਸਾਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਅੰਤ ਵਿੱਚ ਬਲਵਿੰਦਰ ਮਿੰਟੂ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਪੁਰਤਗਾਲ ਤੋਂ ਸੁਖਵਿੰਦਰ ਭੱਟੀ ਦੀ ਇਹ ਖਾਸ ਰਿਪੋਰਟ।
ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ,
ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਮੁੱਕ ਜਾਵੇ ਭਟਕਣਾ ਮਨ ਦੀ ਆਵੇ ਤਰਵਾਸ ਜੀ, ਦੁਨੀਆ ਨੂੰ ਤਾਰਨ ਆਏ ਸਤਿਗੁਰੂ ਰਵਿਦਾਸ ਜੀ।
ਦੁਨੀਆ ਨੂੰ ਤਾਰਨ ਆਏ ਸਤਿਗੁਰੂ ਰਵਿਦਾਸ ਜੀ, ਦੁਨੀਆ ਨੂੰ ਤਾਰਨ ਆਏ ਸਤਿਗੁਰੂ ਰਵਿਦਾਸ ਜੀ।
ਜਿੱਥੇ ਕੋਈ ਦੁਖੀ ਨਾ ਹੋਵੇ, ਜਿੱਥੇ ਕੋਈ ਰੋਵੇ ਨਾ, ਧੱਕੇ ਨਾਲ ਹੱਕ ਕਿਸੇ ਦਾ ਉਹ ਜਿੱਥੇ ਕੋਈ ਖੋਵੇ ਨਾ, ਜਿੱਥੇ ਕੋਈ ਖੋਵੇ ਨਾ,
ਧੱਕੇ ਨਾਲ ਖੋਵੇ ਨਾ।
ਜਿੱਥੇ ਕੋਈ ਦੁਖੀ ਨਾ ਹੋਵੇ, ਜਿੱਥੇ ਕੋਈ ਰੋਵੇ ਨਾ, ਜਿੱਥੇ ਕੋਈ ਰੋਵੇ ਨਾ,
ਜਿੱਥੇ ਕੋਈ ਰੋਵੇ ਨਾ, ਜਿੱਥੇ ਕੋਈ ਰੋਵੇ ਨਾ,
ਧੱਕੇ ਨਾਲ ਹੱਕ ਕਿਸੇ ਦਾ ਜਿੱਥੇ ਕੋਈ ਖੋਵੇ ਨਾ, ਜਿੱਥੇ
ਕੋਈ ਖੋਵੇ ਨਾ, ਜਿੱਥੇ ਕੋਈ ਖੋਵੇ ਨਾ।
ਭਵਨ ਹੋ ਜਾਵੇ ਸਭ ਦਾ, ਭਵਨ ਹੋ ਜਾਵੇ ਸਭ ਦਾ ਬੇਗਮਪੁਰੇ ਵਾਸ ਜੀ। ਹੁਣ ਸਾਰਿਆਂ ਨੇ ਕਹਿਣਾ, ਜਿਨ੍ਹਾਂ ਨੂੰ ਸਤਿਗੁਰੂ ਸ਼ਹਿਨਸ਼ਾਹ ਦੇ ਨਾਲ ਪਿਆਰ ਹੈ, ਹੱਥ ਨਹੀਂ ਖੜੇ ਕਰਨੇ, ਕਿਉਂਕਿ ਹੱਥ ਉਹ ਖੜੇ ਕਰਦੇ ਜਿਹੜੇ ਸਰੈਂਡਰ ਕਰ ਦਿੰਦੇ ਆਪਣੇ ਆਪ ਨੂੰ। ਆਪਾਂ ਹੱਥ ਥੋੜ੍ਹਾ ਖੜੇ ਕਰਨੇ, ਆਪਾਂ ਤਾਂ ਦੁਸ਼ਮਣਾਂ ਦੇ ਹੱਥ ਖੜੇ ਕਰਾਉਣੇ ਆ, ਜਿਹੜਾ ਸਦੀਆਂ ਤੋਂ ਅਤਿਆਚਾਰ ਕਰ ਰਿਹਾ ਸਾਡੇ ਤੇ। ਕੀ ਕਹਿਣਾ? ਦੁਨੀਆ ਨੂੰ ਤਾਰਨ ਆਏ। ਤੁਹਾਡੀ ਆਵਾਜ਼ ਸਾਡੇ ਨਾਲੋਂ ਜ਼ਿਆਦਾ ਹੋਣੀ ਚਾਹੀਦੀ, ਗਿਣਤੀ ਤੁਹਾਡੀ ਜ਼ਿਆਦਾ ਆ। ਦੁਨੀਆ ਨੂੰ ਤਾਰਨ ਆਏ, ਦੁਨੀਆ ਨੂੰ ਤਾਰਨ ਆਏ
ਸਤਿਗੁਰੂ ਰਵਿਦਾਸ ਜੀ,
ਦੁਨੀਆ ਨੂੰ ਤਾਰਨ ਆਏ
ਸਤਿਗੁਰੂ ਰਵਿਦਾਸ ਜੀ।
ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ।
ਮਿਹਨਤ ਦਾ ਪੈਸਾ ਕਿੱਥੇ ਜਾਣ ਡਿਆ ਵਾ। ਜਦੋਂ ਅਸੀਂ ਆਏ, ਫਿਰ ਅਸੀਂ ਉਹ ਤੁਹਾਡਾ ਜੋ ਵੀ ਤੁਹਾਡੀ ਟੈਲੀਫੋਨ ਸੀਗੀ, ਤੁਹਾਡੇ ਦਸਾਂ ਨੌਹਾਂ ਦੀ ਕਿਰਤ ਸੀਗੀ, ਉਹਨੂੰ ਸੇਵ ਕੀਤਾ। ਔਰ ਉਹਦਾ ਦੋ ਹਜ਼ਾਰ ਉੱਨੀ ਦੇ ਵਿੱਚ ਕੋਵਿਡ ਵੀ ਆ ਗਿਆ। ਸੋ ਮਿੰਟੂ ਭਾਜੀ ਦਾ ਵੀ ਉਦੋਂ ਫੋਨ ਆਇਆ ਵੀ ਕੋਵਿਡ ਆ ਤੇ ਸਾਡਾ ਸਮਾਜ ਸਾਨੂੰ ਪਤਾ ਆ ਕੰਮ ਕਰ ਹੈ ਨਹੀਂਗਾ ਤੇ ਬੜੀ ਪ੍ਰੋਬਲਮ ਆ ਰਹੀ ਆ। ਸੋ ਉਦੋਂ ਵੀ ਅਸੀਂ ਮੀਟਿੰਗ ਕੀਤੀ ਤੇ ਭਾਜੀ ਨੂੰ ਕਿਹਾ ਵੀ ਮਿੰਟੂ ਭਾਈ, ਤੁਸੀਂ ਅਕਾਊਂਟ ਦੇ ਵਿੱਚੋਂ ਪੈਸੇ ਕੱਢੋ, ਬਿਲਡਿੰਗ ਬਾਅਦ ਚ ਲੈ ਹੋ ਜੂਗੀ, ਪਹਿਲਾਂ ਸਮਾਜ ਨੂੰ ਜੇ- ਜਿਹੜੀ ਚੀਜ਼ ਦੀ ਲੋੜ ਆ ਉਹ ਦਿਓ। ਔਰ ਮੈਨੂੰ ਲੱਗਦਾ ਕਿ ਐਵਰੀ ਡੇ ਦੇ ਵਿੱਚ ਚਾਰ ਸੌ ਪੰਜ ਸੌ ਬੰਦੇ ਦਾ ਫੂਡ ਬਣ ਕੇ ਘਰਾਂ 'ਚ ਜਾਂਦਾ ਰਿਹਾ। ਔਰ ਉਸ ਤੋਂ ਬਾਅਦ ਵੀ ਗੁਰੂ ਘਰ ਦੀ ਕਮੇਟੀ ਘਾਟੇ 'ਚ ਨਹੀਂ ਗਈ, ਤਾਂ ਵੀ ਪ੍ਰੈਜ਼ੈਂਟ ਨੱਬੇ ਨੱਬੇ ਹਜ਼ਾਰ ਦੇ ਲਾਗੇ ਛਾਗੇ ਅਸੀਂ ਜਿਹੜਾ ਚਾਰ ਸਾਲਾਂ ਦੇ ਵਿੱਚ ਕਰ ਲਿਆ ਸੀਗਾ। ਹੁਣ ਸਾਰਿਆਂ ਨੂੰ ਵਧਾਈ ਕਿ ਆਪਾਂ ਗੁਰੂ ਘਰ ਦੀ ਬਿਲਡਿੰਗ ਦੇ ਲਈ ਜ਼ਮੀਨ ਲੈ ਲਈ ਆ। ਹੁਣ ਜਲਦੀ ਹੀ ਆਪਾਂ ਉਹਦਾ ਅਹ, ਜਿੱਦਾਂ ਪ੍ਰੋਸੈਸ ਚੱਲਦਾ ਪਿਆ ਵਾ ਤੇ ਉਹਨੂੰ ਆਪਾਂ ਕਰ ਉਹਨੂੰ ਕੰਪਲੀਟ ਕਰਕੇ ਤੇ ਆਪਾਂ ਹੋ ਸਕਦਾ ਵੀ ਨੈਕਸਟ ਟੂ ਨੈਕਸਟ ਉਹ ਆਪਣੀ ਰਲ ਮਿਲ ਕੇ ਆਪਣੀ ਬਿਲਡਿੰਗ ਦੇ ਵਿੱਚ ਆਪਾਂ ਗੁਰੂ ਘਰ ਦਾ ਗੁਰਪੁਰਬ ਮਨਾਈਏ। ਔਰ ਇਹਦੇ ਨਾਲ ਹੀ ਲਿਸਬਨ ਗੁਰੂ ਘਰ ਦੀ ਕਮੇਟੀ ਵਧਾਈ ਦੀ ਪਾਤਰ ਆ, ਕਿਉਂਕਿ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਕਿ ਪੁਰਤਗਾਲ ਦੇ ਵਿੱਚ, ਅਸੀਂ ਵੀ ਪੇਪਰਾਂ ਦੇ ਸਿਲਸਿਲੇ 'ਚ ਇੱਥੇ ਆਏ ਸੀਗੇ। ਇੱਥੋਂ ਧੰਨਵਾਦ ਹੈ ਇਸ ਕੰਟਰੀ ਦਾ ਜਿਹਨੇ ਸਾਨੂੰ ਇੰਗਲੈਂਡ ਵਰਗੀਆਂ ਕੰਟਰੀਆਂ ਦੇ ਵਿੱਚ ਬਿਠਾ ਦਿੱਤਾ, ਨਹੀਂ ਤਾਂ ਸਾਡੀ ਕੋਈ ਐਡੀ ਹੈਸੀਅਤ ਨਹੀਂ ਸੀਗੀ, ਅਸੀਂ ਉਹਨਾਂ ਕੰਟਰੀਆਂ 'ਚ ਚਲੇ ਜਾਂਦੇ। ਔਰ ਧੰਨਵਾਦ ਬਾਬਾ ਸਾਹਿਬ ਦਾ ਜਿਹਨੇ ਸਾਨੂੰ ਸੋਚਣ ਦਾ ਮੌਕਾ ਦੇ ਦਿੱਤਾ ਵੀ ਤੁਸੀਂ ਕੁਝ ਕਰ ਸਕਦੇ ਆ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਔਰ ਕਮੇਟੀ ਦਾ ਵੀ ਬਹੁਤ ਧੰਨਵਾਦ ਆ। ਔਰ ਜਿਹੜੇ ਵੀ ਸਾਥੀ ਆਉਂਦੇ ਆ, ਨਵੇਂ ਸਾਥੀ ਆਉਂਦੇ ਆ, ਜਦੋਂ ਆਪਾਂ ਹੋਰ ਕਿਸੇ ਕੰਟਰੀ 'ਚ ਜਾਂਦੇ ਆ ਤਾਂ ਬੜੀ ਪ੍ਰੋਬਲਮ ਹੁੰਦੀ ਆ ਵੀ ਯਾਰ ਅਸੀਂ ਜਾਣਾ ਕਿੱਥੇ ਆ। ਪਰ ਪੁਰਤਗਾਲ ਦੇ ਵਿੱਚ ਨਵੇਂ ਸਾਥੀਆਂ ਨੂੰ ਆਉਣ ਦੇ ਜਦੋਂ ਵੀ ਆਉਂਦੇ ਆ, ਇਸ ਗੱਲ ਦੀ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਗੁਰੂ ਘਰ ਉਹਨਾਂ ਨੂੰ ਸਾਂਭਣ ਦੇ ਲਈ ਬੈਠਾ ਆ। ਮੈਨੂੰ ਲੱਗਦਾ ਵੀ ਦਸ ਦਿਨ, ਵੀਹ ਦਿਨ ਜਾਂ ਮਹੀਨਾ ਵੀ ਸਾਥੀ ਦੇ ਕੋਲ ਜੇ ਕਿਤੇ ਅਰੇਂਜ ਨਹੀਂ ਹੁੰਦਾ ਤਾਂ ਗੁਰੂ ਘਰ ਦੀ ਕਮੇਟੀ ਉਹਦਾ ਸਪੋਰਟ ਕਰਦੀ ਆ। ਤੋ ਸਾਰੇ ਸਾਥੀਆਂ ਦਾ ਤੁਹਾਡਾ ਧੰਨਵਾਦ, ਜਿੰਨੀ ਵੀ ਸੰਗਤ ਆਈ ਆ ਸਾਰਿਆਂ ਨੂੰ ਇੱਕ ਵਾਰੀ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਇੱਕ ਸੁਸਾਇਟੀ, ਇੱਕ ਦੁਨੀਆ ਜਿਸ 'ਚ ਕੋਈ ਦੁੱਖ ਦਰਦ ਨਾ ਹੋਵੇ, ਉੱਚ ਨੀਚ ਨਾ ਹੋਵੇ ਤੇ ਸਾਰੇ ਇੱਜ਼ਤ ਕਰਨ, ਇੱਕ ਦੂਜੇ ਨਾਲ ਮਿਲ ਮਿਲ ਭਾਵ ਮਿਲ ਕੇ ਦੇ ਅ, ਪ੍ਰੇਮ ਦੇ ਨਾਲ ਰਹਣ, ਇਹੋ ਹੀ ਉਹਨਾਂ ਦਾ ਸੁਪਨਾ ਸੀ। ਤੇ ਮੈਂ ਇੰਡੀਅਨ ਐਮਬੈਸੀ ਵੱਲੋਂ ਤੇ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਵੱਲੋਂ ਗੁਰੂ ਜੀ ਦੇ ਚਰਨਾਂ ਤੇ ਨਮਨ ਕਰਨਾ।
ਤੋ ਆਓ ਬਾਬਾ ਜੀ, ਇਹ ਦੋ ਮਿੰਟ ਦੇ ਲਈ ਬਲਵਿੰਦਰ ਮਿੰਟੂ ਜੀ ਆਈ ਹੋਈ ਸੰਗਤ ਨੂੰ ਜੀ ਆਖਣਗੇ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਪਿਆਰ ਭਰੀ ਸਾਰਿਆਂ ਨੂੰ ਜੈ ਗੁਰਦੇਵ। ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਦੇ ਸਮਾਗਮ ਵਿੱਚ ਧੰਨ ਧੰਨ ਸਾਹਿਬੇ ਕਮਾਲ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਪੁਰਤਗਾਲ ਵਿੱਚ ਮਨਾ ਕੇ ਸਮੁੱਚੀਆਂ ਸਤਿਕਾਰਯੋਗ ਸੰਗਤਾਂ ਤੇ ਨੌਜਵਾਨ ਵੀਰ ਭੈਣਾਂ ਸਾਰਿਆਂ ਨੇ ਜੋ ਆਪਣਾ ਵਡਮੁੱਲਾ ਯੋਗਦਾਨ ਪਾਇਆ ਹੈ ਤੇ ਸਾਡੇ ਨੌਜਵਾਨ ਪ੍ਰਬੰਧਕ ਮੈਂਬਰ ਇਹ ਵੀ ਲੰਬੇ ਦੇਰ ਤੋਂ ਬਹੁਤ ਜੋ ਹੈ ਸੇਵਾਵਾਂ ਜੋ ਕਰ ਰਹੇ ਆ, ਤੇ ਪ੍ਰੋਗਰਾਮ ਵੱਡਾ ਜੋ ਉਲੀਕਣਾ ਉਹਦੇ ਲਈ ਬਹੁਤ ਟਾਈਮ ਲੱਗਦਾ ਹੈ। ਸਾਰੇ ਹੀ ਨੌਜਵਾਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਅਤੇ ਦੂਰ ਦੁਰੇਡੇ ਤੋਂ ਸੰਗਤਾਂ ਜੋ ਆਈਆਂ, ਮਰੀਨਾ ਗ੍ਰਾਂਦੇ ਤੋਂ ਆਏ, ਕਿਉਂਬਰੇ ਤੋਂ ਪਹਿਲੀ ਵਾਰ ਬੱਸ ਆਈ, ਮਰੀਨਾ ਗ੍ਰਾਂਦੇ ਤੋਂ ਵੀ ਪਹਿਲੀ ਬੱਸ ਪਹਿਲੀ ਵਾਰ, ਸੰਤਾ ਰਾਈਆਂ ਤੋਂ ਵੀ, ਸਾਰੇ ਹੀ ਪੁਰਤਗਾਲ ਤੋਂ ਮੇਰੇ ਖਿਆਲ ਨਾਲ ਜਿੱਥੇ ਜਿੱਥੇ ਵੀ ਪੁਰਤਗਾਲ ਵਿੱਚ ਪੰਜਾਬ ਵਾਸੀ ਵਸ ਰਹੇ ਹਨ, ਸਾਰੇ ਹੀ ਕਮਿਊਨਿਟੀਆਂ ਦੇ ਬੰਦੇ ਸਾਰੇ ਇੱਥੇ ਪਹੁੰਚੇ। ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਸ਼੍ਰੀ ਗੁਰੂ ਰਵਿਦਾਸ ਸਭਾ ਲਿਸਬਨ ਪੁਰਤਗਾਲ ਧੰਨਵਾਦ ਕਰਦੀ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ, ਪ੍ਰਕਾਸ਼ ਪੁਰਬ ਨੂੰ ਪੂਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਉਸੇ ਲੜੀ ਤਹਿਤ ਪੂਰੇ ਯੂਰਪ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਮਨਾਇਆ ਜਾ ਰਿਹਾ ਹੈ। ਸਮੇਂ-ਸਮੇਂ ਤੇ ਜਦੋਂ ਵੀ ਸੰਗਤਾਂ ਨੂੰ ਸਮਾਂ ਮਿਲਦਾ ਹੈ ਤਾਂ ਉਹ ਪ੍ਰੋਗਰਾਮ ਉਲੀਕ ਕੇ ਰਹਿਬਰਾਂ ਦੇ ਪ੍ਰੋਗਰਾਮ ਮਨਾਉਂਦੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਪੁਰਤਗਾਲ ਦੀ ਧਰਤੀ ਤੇ ਵੀ ਮਨਾਇਆ ਗਿਆ, ਜੋ ਕਿ ਪੁਰਤਗਾਲ ਦੀ ਰਾਜਧਾਨੀ ਲਿਸਬਨ ਵਿਖੇ ਮਨਾਇਆ ਗਿਆ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪੁਰਤਗਾਲ ਵਿਖੇ ਸਭ ਤੋਂ ਵੱਡਾ ਪ੍ਰੋਗਰਾਮ ਹੁੰਦਾ ਹੈ, ਜਿਸ ਦੇ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ। ਸ੍ਰੀ ਗੁਰੂ ਰਵਿਦਾਸ ਸਭਾ ਲਿਸਬਨ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਛੇ ਸੌ ਅੜਤਾਲੀਵਾਂ ਪ੍ਰਕਾਸ਼ ਪੁਰਬ ਪੁਰਤਗਾਲ ਦੀ ਧਰਤੀ ਤੇ ਸੋਲ੍ਹਵੀਂ ਵਾਰ ਮਨਾਇਆ ਗਿਆ ਹੈ। ਤੁਸੀਂ ਦੇਸ਼ ਦੁਨੀਆ ਰਾਹੀਂ ਦੇਖ ਰਹੇ ਹੋ ਸੁਖਵਿੰਦਰ ਭੱਟੀ ਦੀ ਵਿਸ਼ੇਸ਼ ਰਿਪੋਰਟ।